ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਬੈਠੇ ਗੁਰੂ ਪਿਆਰ ਵਾਲੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਆਪਾਂ ਪਾਵਨ ਬਾਣੀ ਸ੍ਰੀ ਜਪੁਜੀ ਸਾਹਿਬ, ਆਪ ਸਮੂਹ ਸੰਗਤਾਂ ਬਾਣੀ ਪੜ੍ਹਨ ਵਾਲੇ ਬੈਠੇ ਹੋ। ਜਪੁਜੀ ਸਾਹਿਬ ਜੀ ਦੀ ਜੋ 27ਵੀਂ ਨੰਬਰ ਪੌੜੀ ਹੈ ਔਰ ਸੰਪੂਰਨ ਜਪੁਜੀ ਸਾਹਿਬ ਦੇ ਵਿੱਚ ਸਭ ਤੋਂ ਲੰਬੇਰੀ ਪੌੜੀ ਹੈ ਜਿਹੜੀ, ਉਹ 27 ਨੰਬਰ ਪੌੜੀ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਵੈਸੇ ਜੋ ਇਸ ਦਰਬਾਰ ਵਿੱਚ ਚੱਲਦਾ, ਪਹਿਲਾਂ ਪੌੜੀ ਪੜ੍ਹੀ ਜਾਂਦੀ ਹੈ ਔਰ ਉਸ ਤੋਂ ਬਾਅਦ ਅਸੀਂ ਉਸ ਪੌੜੀ ਦੀ ਵਿਚਾਰ ਕਰਦੇ ਹਾਂ। ਪਰ ਅੱਜ ਆਪਾਂ ਇੰਜ ਨਹੀਂ ਕਰਾਂਗੇ, ਕਿਉਂਕਿ ਪੌੜੀ ਪੜ੍ਹਨ ਤੇ 5 ਮਿੰਟ ਲੱਗ ਜਾਣੇ ਨੇ। ਇਸ ਕਰਕੇ ਆਪਾਂ ਨਾਲ ਨਾਲ ਇੱਕ ਇੱਕ ਪੰਕਤੀ ਪੜ੍ਹਦੇ ਜਾਵਾਂਗੇ ਤੇ ਨਾਲ ਨਾਲ ਉਹਦੀ ਵਿਚਾਰ ਕਰਦੇ ਜਾਵਾਂਗੇ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਜ ਦੀ ਇਸ ਪਾਵਨ ਪੌੜੀ ਦੇ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਜੀ ਦੀ ਵਡਿਆਈ ਕਰ ਰਹੇ ਨੇ। ਪਹਿਲਾਂ ਇਸ ਪਾਵਨ ਜੋ ਪੌੜੀ ਹੈ ਨਾ, ਇਹਦਾ ਕੇਂਦਰੀ ਭਾਵ ਸਮਝੀਏ ਆਪਾਂ, ਸੈਂਟਰਲ ਆਈਡੀਆ ਸਮਝੀਏ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੰਸਾਰ ਤੇ ਆਏ, ਦੇਵ ਪੂਜਾ ਹੁੰਦੀ ਸੀ, ਦੇਵੀਆਂ ਦੀ ਪੂਜਾ ਹੁੰਦੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਹਰ ਘਰ ਦੇ ਵਿੱਚ ਜੋ ਘਰ ਦੇ ਜੀ ਬੈਠੇ ਨੇ, ਇੱਕ ਪਰਿਵਾਰ ਹੈ, ਮੰਨ ਲਓ ਐਜ ਐਗਜ਼ਾਮਪਲ, ਇੱਕ ਪਰਿਵਾਰ ਹੈ, ਉਹਦੇ ਵਿੱਚ ਚਾਰ ਜੀ ਨੇ। ਉਹ ਚਾਰੇ ਆਪੋ ਆਪਣਾ ਵੱਖਰਾ ਰੱਬ ਬਣਾ ਕੇ ਬੈਠੇ ਸੀ। ਪਿਤਾ ਸੀ, ਉਹ ਸ਼ਿਵ ਜੀ ਦੀ ਆਰਾਧਨਾ ਕਰਦਾ ਹੈ, ਪਤਨੀ ਹੈ, ਉਹ ਗਣੇਸ਼ ਦੀ ਆਰਾਧਨਾ ਕਰਦੀ ਹੈ, ਪੁੱਤਰੀ ਹੈ, ਉਹ ਵਿਸ਼ਨੂੰ ਦੀ ਪੂਜਾ ਕਰਦੀ ਹੈ, ਬੇਟਾ ਹੈ, ਹਨੂਮਾਨ ਦੀ ਪੂਜਾ ਕਰਦਾ ਹੈ। ਤੋ ਇੱਕੋ ਹੀ ਘਰ ਦੇ ਵਿੱਚ ਵੱਖ-ਵੱਖ ਮੈਂਬਰ ਵੱਖ-ਵੱਖ ਰੱਬ ਬਣਾ ਕੇ ਬੈਠੇ ਸੀ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਅਸੀਂ ਉਸ ਦਾ ਸਿਮਰਨ ਕਰਨਾ ਹੈ ਜਿਹੜਾ ਇਸ ਸਭ ਨੂੰ ਪੈਦਾ ਕਰਨ ਵਾਲਾ ਹੈ, ਜਿਸ ਨੇ ਬ੍ਰਹਮਾ ਜੀ ਨੂੰ ਬਣਾਇਆ, ਸ਼ਿਵ ਨੂੰ ਬਣਾਇਆ, ਜਿਸ ਨੇ ਗਣੇਸ਼ ਨੂੰ ਵੀ ਬਣਾਇਆ, ਜਿਸ ਨੇ ਸਾਰੇ ਸੰਸਾਰ ਨੂੰ ਬਣਾਇਆ, ਉਹ ਹੈ ਇੱਕ ਓੰਕਾਰ, ਇੱਕ ਵਾਹਿਗੁਰੂ।
ਔਰ ਕੇਵਲ ਆਮ ਇਨਸਾਨ ਹੀ ਨਹੀਂ, ਜਿਨ੍ਹਾਂ ਦਾ ਸਿਮਰਨ ਅਸੀਂ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਗਾਉਂਦੇ ਹਾਂ, ਉਹ ਉਸ ਪਰਮਾਤਮਾ ਇੱਕ ਓੰਕਾਰ ਨੂੰ ਗਾ ਰਹੇ ਨੇ। ਤੋ ਕਿੰਨਾ ਚੰਗਾ ਹੋਵੇ ਜਿਸ ਨੂੰ ਬ੍ਰਹਮਾ ਜੀ ਗਾ ਰਹੇ ਹੈ, ਜਿਸ ਨੂੰ ਵਿਸ਼ਨੂੰ ਜੀ ਗਾ ਰਹੇ ਹੈ, ਜਿਸ ਨੂੰ ਗੋਰਖ ਜੀ ਗਾ ਰਹੇ ਹੈ, ਅਸੀਂ ਵੀ ਉਸੇ ਵਾਹਿਗੁਰੂ ਪਰਮੇਸ਼ਰ ਨੂੰ ਗਾ ਲਈਏ। ਸਭ ਨੂੰ ਇੱਕੋ ਨੂੰ ਗਾ ਲਈਏ ਨਾ, ਕਿਉਂਕਿ ਸਭਨਾ ਜੀਆਂ ਕਾ, ਬੋਲੋ, ਸਭਨਾ ਜੀਆਂ ਕਾ ਇੱਕ ਦਾਤਾ। ਸਭ ਨੂੰ ਦਾਤਾਂ ਦੇਣ ਵਾਲਾ ਤੇ ਇੱਕ ਹੀ ਹੈ। ਹਿੰਦੂ ਨੂੰ ਵੀ ਉਹੀ ਦੇ ਰਿਹਾ, ਮੁਸਲਮਾਨ ਨੂੰ ਵੀ ਉਹੀ ਦੇ ਰਿਹਾ, ਜੈਨੀ ਨੂੰ, ਬੋਧੀ ਨੂੰ, ਵਿਸ਼ਨੂੰ ਨੂੰ, ਗਣੇਸ਼ ਨੂੰ, ਬ੍ਰਹਮਾ ਨੂੰ, ਸਭ ਨੂੰ ਉਹੀ ਤੇ ਦੇ ਰਿਹਾ ਨਾ। ਉਹ ਹੈ ਇੱਕ ਓੰਕਾਰ। ਫਿਰ ਕਿੰਨਾ ਚੰਗਾ ਹੋਵੇ ਸਾਰੇ ਹੀ ਉਸ ਵਾਹਿਗੁਰੂ ਪਰਮੇਸ਼ਰ ਨੂੰ ਗਾ ਲਈਏ, ਸਾਰੇ ਹੀ ਉਸ ਦਾ ਨਾਮ ਧਿਆਨ ਧਰ ਲਈਏ। ਔਰ ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਸੱਚ ਇਹੀ ਹੈ ਕਿ ਸਾਰੇ ਉਸ ਨੂੰ ਹੀ ਗਾ ਰਹੇ ਨੇ, ਸਾਰੇ ਉਸ ਇੱਕ ਓੰਕਾਰ ਦਾ ਹੀ ਸਿਮਰਨ ਕਰ ਰਹੇ ਨੇ। ਤੋ ਇਸ ਪਾਵਨ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਇਹੀ ਸਮਝਾ ਰਹੇ ਹੈ। ਸੋ ਦਰ ਕੇਹਾ, ਦਰ ਦਾ ਅਰਥ ਹੈ ਦਰਵਾਜ਼ਾ, ਡੋਰ। ਸੋ ਘਰ ਕੇਹਾ, ਦਰਵਾਜ਼ੇ ਨੂੰ ਪਾਰ ਕਰੀਏ ਤੇ ਘਰ ਆ ਜਾਂਦਾ। ਉਹ ਕੈਸਾ ਦਰ ਹੈ, ਉਹ ਕੈਸਾ ਵਾਹਿਗੁਰੂ ਤੇਰਾ ਘਰ ਹੈ, ਜਿਤ ਬਹਿ ਸਰਬ ਸਮਾਲੇ, ਜਿਸ ਘਰ ਵਿੱਚ ਬੈਠ ਕੇ ਤੂੰ ਸਾਰੇ ਸੰਸਾਰ ਨੂੰ ਸੰਭਾਲ ਰਿਹਾ ਹੈ। ਉਹ ਕਿਹੜਾ ਘਰ ਹੈ ਜੀ ਜਿੱਥੇ ਬੈਠ ਕੇ ਪਰਮਾਤਮਾ ਸਭ ਨੂੰ ਸੰਭਾਲ ਰਿਹਾ ਹੈ? ਸੰਭਾਲੇ, ਇਹਨੂੰ ਸੰਭਾਲੇ ਨਹੀਂ ਬੋਲਣਾ, ਸੰਭਾਲੇ, ਸੰਭਾਲਦਾ ਹੈ ਤੂੰ, ਕੇਅਰ ਕਰਦਾ ਜਿਸ ਘਰ ਵਿੱਚ ਬੈਠ ਕੇ। ਇਹ ਸਾਰਾ ਸੰਸਾਰ ਹੀ ਰੱਬ ਦਾ ਘਰ ਹੈ। ਉਹ ਸਾਰਿਆਂ ਦੇ ਵਿੱਚ ਬੈਠ ਕੇ ਸਾਡੀ ਸੰਭਾਲ ਕਰਦਾ ਹੈ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾਂ। ਕਿੰਨੇ ਹੀ ਵਾਜੇ ਵੱਜ ਰਹੇ ਨੇ, ਨਾਦ, ਕਿੰਨੇ ਹੀ ਰਾਗ ਗਾਏ ਜਾ ਰਹੇ ਨੇ। ਅਨੇਕ ਅਸੰਖਾਂ, ਸੰਖਿਆ ਤੋਂ ਪਰੇ ਨੇ, ਕਾਊਂਟਲੈਸ ਨੇ। ਕੇਤੇ ਵਾਵਨ ਹਾਰੇ, ਹੇ ਵਾਹਿਗੁਰੂ, ਤੈਨੂੰ ਗਾਉਣ ਵਾਲੇ ਰਾਗ ਵੀ ਕਾਊਂਟਲੈਸ ਨੇ ਤੇ ਉਹਨਾਂ ਰਾਗਾਂ ਨੂੰ ਗਾਉਣ ਵਾਲੇ ਵੀ ਅਸੰਖ ਨੇ, ਉਹਨਾਂ ਦਾ ਵੀ ਕੋਈ ਅੰਤ ਨਹੀਂ ਹੈ। ਕੇਤੇ ਰਾਗ ਪਰੀ ਸਿਉ ਕਹੀਅਨ, ਹੇ ਵਾਹਿਗੁਰੂ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕਿੰਨੇ ਹੀ ਰਾਗ ਨੇ, ਅਸੀਂ ਕਹਿੰਦੇ ਆ 31 ਰਾਗ ਨੇ ਬਾਣੀ ਦੇ, 31 ਰਾਗਾਂ ਦੇ ਵਿੱਚ ਬਾਣੀ ਨੂੰ ਗਾਇਆ ਗਿਆ ਹੈ। ਪਰ ਵਾਹਿਗੁਰੂ ਪਰਮੇਸ਼ਰ ਨੂੰ ਕਿੰਨੇ ਰਾਗਾਂ 'ਚ ਗਾਇਆ ਗਿਆ, ਉਹਨਾਂ ਰਾਗਾਂ ਦੀ ਵੀ ਕੋਈ ਗਿਣਤੀ ਨਹੀਂ ਹੈ। ਕੇਤੇ ਪਤਾ ਹੀ ਨਹੀਂ ਕਿੰਨੇ ਕੁ ਰਾਗ ਨੇ। ਕੇਤੇ ਰਾਗ ਪਰੀ ਸੋ ਕਹੀਐ, ਕੇਤੇ ਗਾਵਨ ਹਾਰੇ। ਰਾਗ ਪਤ ਅਸੰਖ ਰਾਗ ਨੇ, ਉਹਨਾਂ ਨੂੰ ਗਾਉਣ ਵਾਲੇ ਵੀ ਅਸੰਖ ਹਨ। ਗਾਵੈ ਤੋਹਨੋ, ਹੇ ਵਾਹਿਗੁਰੂ, ਤੈਨੂੰ ਗਾਉਂਦੇ ਨੇ, ਤੈਨੂੰ ਧਿਆਉਂਦੇ ਨੇ, ਤੇਰਾ ਸਿਮਰਨ ਕਰਦੇ ਨੇ। ਪੌਣ ਪਾਣੀ ਬੈਸੰਤਰ, ਪਵਨ ਉਹ ਵੀ ਤੇਰਾ ਸਿਮਰਨ ਕਰਦੀ ਹੈ, ਪਾਣੀ ਵੀ ਤੇਰਾ ਸਿਮਰਨ ਕਰਦਾ। ਬੈਸੰਤਰ ਅਗਨੀ ਵੀ, ਬੈਸੰਤਰ ਦਾ ਕੀ ਅਰਥ ਹੈ? ਅਗਨੀ, ਉਹ ਵੀ ਤੇਰਾ ਵਾਹਿਗੁਰੂ ਸਿਮਰਨ ਕਰਦੀ ਹੈ, ਤੇਰੇ ਹੁਕਮ ਅੰਦਰ ਚੱਲਦੀ ਹੈ। ਹੁਣ ਧਿਆਨ ਦਿਓ ਜੀ, ਅੱਗ ਕਿਵੇਂ ਜਪੇਗੀ ਵਾਹਿਗੁਰੂ ਨੂੰ? ਪੌਣ ਪਾਣੀ ਕਿਵੇਂ ਜਪਣਗੇ ਵਾਹਿਗੁਰੂ ਨੂੰ? ਹੁਕਮ ਵਿੱਚ ਚੱਲ ਰਹੇ ਨੇ। ਗਾਵੈ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਧਰਮ ਰਾਜ ਵੀ ਵਾਹਿਗੁਰੂ ਤੇਰੇ ਦਰ ਦੇ ਉੱਪਰ ਖੜ ਕੇ ਤੇਰੇ ਸੋਹਲੇ ਗਾਉਂਦਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣੈ। ਚਿੱਤ ਗੁਪਤ ਦਾ ਅਰਥ ਹੈ ਚਿੱਤਰ ਗੁਪਤ। ਸਨਾਤਨ ਧਰਮ ਦੇ ਵਿੱਚ, ਗ੍ਰੰਥਾਂ ਦੇ ਵਿੱਚ ਮੰਨਿਆ ਜਾਂਦਾ ਇੱਕ ਸਵਰਗ ਹੈ ਜਿਹਦਾ ਰਾਜਾ ਇੰਦਰ ਹੈ, ਇੱਕ ਧਰਮਰਾਜ ਹੈ ਜਿਹੜਾ ਫੈਸਲੇ ਕਰਦਾ ਹੈ, ਤੇ ਜਿਹੜਾ ਉਹਨਾਂ ਨੂੰ ਲਿਖਦਾ ਹੈ ਨਾ ਹਿਸਾਬ ਕਿਤਾਬ ਲੇਖਾ, ਉਹਦਾ ਨਾਂ ਚਿੱਤਰਗੁਪਤ ਹੈ, ਇੱਕ ਮੰਨਿਆ ਜਾਂਦਾ ਦੇਵਤਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣੈ। ਹੇ ਵਾਹਿਗੁਰੂ, ਜਿਹੜਾ ਲੇਖੇ ਲਿਖਣ ਵਾਲਾ ਚਿੱਤਰਗੁਪਤ ਹੈ, ਉਹ ਵੀ ਤੇਰੀ ਹੀ ਸਿਫਤ ਕਰਦਾ ਹੈ, ਤੇਰਾ ਹੀ ਲਿਖ ਲਿਖ ਧਰਮ ਵਿਚਾਰੇ, ਲਿਖ ਲਿਖ ਕੇ ਧਰਮ ਦੇ ਰਾਹੀਂ ਵਾਹਿਗੁਰੂ ਤੈਨੂੰ ਹੀ ਜਪ ਰਿਹਾ ਹੈ। ਗਾਵੈ ਈਸ਼ਰ, ਈਸ਼ਰ ਕਹਿੰਦੇ ਨੇ ਸ਼ਿਵ ਨੂੰ, ਈਸ਼ਰ ਬਰਮਾ ਬ੍ਰਹਮਾ ਜੀ, ਦੇਵੀ ਪਾਰਬਤੀ ਜੀ, ਸੋਹਨ ਸਦਾ ਸਵਾਰੇ, ਇਹ ਸਾਰੇ ਤੈਨੂੰ ਹੀ ਜਪਦੇ ਹਨ, ਤੇਰਾ ਹੀ ਸਿਮਰਨ ਕਰਦੇ ਨੇ। ਗਾਵੈ ਇੰਦ ਇੰਦਾਸਨ ਬੈਠੇ। ਇੰਦ ਦਾ ਅਰਥ ਹੈ ਇੰਦਰ ਦੇਵਤਾ, ਇੰਦਾਸਣ ਦਾ ਅਰਥ ਹੈ ਇੰਦਰ ਦਾ ਆਸਣ। ਉਹ ਇੰਦਰ ਦੇਵਤਾ ਆਪਣੇ ਆਸਣ ਦੇ ਉੱਤੇ ਬੈਠ ਕੇ, ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ, ਉਹਦੇ ਨਾਲ ਦੇ ਦੇਵਤੇ ਵੀ ਤੇਰੇ ਦਰ ਦੇ ਉੱਪਰ ਬੈਠਦੇ ਹਨ। ਗਾਵੈ ਸਿੱਧ ਸਮਾਧੀ ਅੰਦਰ, ਵੱਡੇ ਵੱਡੇ ਸਿੱਧ ਲੋਕ ਵੱਡੇ ਵੱਡੇ ਸਮਾਧੀਆਂ ਲਾਉਣ ਵਾਲੇ ਰਿਸ਼ੀ ਮੁਨੀ। ਹੇ ਵਾਹਿਗੁਰੂ, ਗਾਵਣ ਸਾਧ ਵਿਚਾਰੇ, ਵੱਡੇ ਵੱਡੇ ਸਾਧੂ ਜਨ ਤੇਰੀ ਹੀ ਵਿਚਾਰ ਕਰਦੇ ਨੇ। ਗਾਵੈ ਜਤੀ ਸਤੀ ਸੰਤੋਖੀ। ਜਤੀ ਹੁੰਦਾ ਜਤ ਰੱਖਣ ਵਾਲਾ, ਜਿਹਨੇ ਆਪਣੇ ਇੰਦਰੀਆਂ ਨੂੰ ਜਿੱਤ ਲਿਆ, ਜਤੀ ਹੈ। ਸਤੀ ਦਾਨ ਕਰਨ ਵਾਲੇ, ਸੰਤੋਖੀ ਸ਼ੁਕਰਾਨਾ ਕਰਨ ਵਾਲੇ, ਸਾਰੇ ਹੀ ਤੈਨੂੰ ਗਾਉਂਦੇ ਨੇ। ਗਾਵੈ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਵੀਰ ਕਹਿੰਦੇ ਨੇ ਸੂਰਵੀਰਾਂ ਨੂੰ, ਜਿਹੜੇ ਕਰਾਰੇ ਸੂਰਵੀਰ ਨੇ, ਭਾਵ ਵੱਡੇ ਤੋਂ ਵੱਡੇ ਯੋਧੇ ਨੇ, ਸੂਰਮੇ ਨੇ, ਉਹ ਤੇਰੀ ਸਿਫਤ ਕਰਦੇ ਹਨ। ਗਾਵੈ ਮੋਹਣੀਆਂ ਮਨ ਮੋਹਣ। ਮੋਹਣੀਆਂ ਦਾ ਅਰਥ ਹੈ ਇੰਦਰ ਦੇ ਦਰਬਾਰ ਦੇ ਵਿੱਚ ਨੱਚਣ ਵਾਲੀਆਂ ਇਸਤਰੀਆਂ, ਜਿਹੜੀਆਂ ਇੰਦਰ ਦੇ ਦਰਬਾਰ ਮਨ ਨੂੰ ਮੋਹ ਲੈਣ ਵਾਲੀਆਂ ਇਸਤਰੀਆਂ ਨੇ। 8 60 ਤੀਰਥ ਨਾਲੇ, 8 ਤੇ 60, 68, 68 ਬਣ ਗਏ, ਤੀਰਥ ਮੰਨੇ ਜਾਂਦੇ ਨੇ। ਇਹ ਸਾਰੇ ਤੀਰਥ ਵੀ ਵਾਹਿਗੁਰੂ ਤੈਨੂੰ ਹੀ ਧਿਆਉਂਦੇ ਹਨ। ਹੇ ਵਾਹਿਗੁਰੂ, ਤੈਨੂੰ ਹੀ ਗਾਉਂਦੇ ਹਨ। ਗਾਵੈ ਜੋਧ ਮਹਾਬਲ ਸੂਰਾ, ਵੱਡੇ ਵੱਡੇ ਯੋਧੇ, ਵੱਡੇ ਵੱਡੇ ਮਹਾਬਲੀ ਸੂਰਮੇ। ਕਰ ਕਰ ਰੱਖੇ ਗਾਵੈ ਖਾਣੀ ਚਾਰੇ। ਚਾਰ ਖਾਣੀਆਂ ਦੇ ਜੀਵ ਮੰਨਿਆ ਜਾਂਦਾ ਹੈ ਨਾ, ਇਹ ਸੰਸਾਰ ਹੈ ਜਿਹੜਾ ਚਾਰ ਖਾਣੀਆਂ ਦੇ ਰਾਹੀਂ ਪੈਦਾ ਹੋਇਆ। ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਖਾਣੀਆਂ ਨੇ ਜੀ। ਅੰਡਿਆਂ ਦੇ ਰਾਹੀਂ ਜੀਵ ਪੈਦਾ ਹੁੰਦੇ ਆ। ਅੰਡਜ, ਜੇਰਜ, ਜੇਰ ਦੇ ਰਾਹੀਂ ਅਸੀਂ ਜਿੰਨੇ ਬੈਠੇ ਆ ਜੇਰ ਦੇ ਰਾਹੀਂ ਪੈਦਾ ਹੋਏ ਆ। ਸੇਤਜ ਪਸੀਨਾ ਮੁੜਕੇ ਦੇ ਰਾਹੀਂ। ਚੌਥਾ ਹੈ ਧਰਤੀ ਵਿੱਚੋਂ ਪੈਦਾ ਹੋਏ। ਇਹ ਚਾਰ ਤਰ੍ਹਾਂ ਦੀਆਂ ਖਾਣੀਆਂ ਨੇ। ਜਿਤਨੇ ਚਾਰ ਤਰ੍ਹਾਂ ਦੀਆਂ ਖਾਣੀਆਂ ਦੇ ਜੀਵ ਨੇ, ਭਾਵ ਸਾਰੇ ਸੰਸਾਰ ਦੇ ਜੀਵ, ਇਹ ਸਾਰੇ ਤੇਰਾ ਹੀ ਸਿਮਰਨ ਕਰਦੇ ਹਨ। ਗਾਵੈ ਖੰਡ ਮੰਡਲ ਵਰ ਭੰਡਾ। ਹੇ ਵਾਹਿਗੁਰੂ, ਖੰਡ ਵੱਖ-ਵੱਖ ਧਰਤੀਆਂ ਦੇ ਲੋਕ, ਮੰਡਲ ਵੱਖ-ਵੱਖ ਗ੍ਰਹਿਾਂ ਦੇ ਲੋਕ, ਵਰਭੰਡਾ ਵੱਖ-ਵੱਖ ਯੂਨੀਵਰਸ ਦੇ ਲੋਕ, ਕਰ ਕਰ ਰੱਖੇ ਧਾਰੇ, ਤੇਰੇ ਹੀ ਨਾਮ ਨੂੰ ਧਾਰਨ ਕਰਦੇ ਨੇ। ਇਸ ਧਰਤੀ ਦੇ ਲੋਕ, ਵੱਖਰੇ ਗ੍ਰਹਿਾਂ ਦੇ ਲੋਕ, ਵੱਖਰੇ ਯੂਨੀਵਰਸ ਦੇ ਲੋਕ, ਸਾਰੇ ਤੈਨੂੰ ਹੀ ਜਪਦੇ ਹਨ। ਸੇਈ ਤੁਧਨੋ ਭਾਵਨ, ਸੇਈ ਤੁਧਨੋ ਗਾਵੈ। ਤੈਨੂੰ ਕੌਣ ਗਾਉਂਦੇ ਨੇ? ਜੋ ਤੁਧ ਭਾਵਨ, ਜਿਹੜੇ ਤੈਨੂੰ ਚੰਗੇ ਲੱਗਦੇ ਨੇ। ਆਪਣੀ ਮਰਜ਼ੀ ਦੇ ਨਾਲ ਕੋਈ ਵਾਹਿਗੁਰੂ ਨੂੰ ਨਹੀਂ ਗਾ ਸਕਦਾ। ਕੌਣ ਗਾਏਗਾ?
ਜੋ ਵਾਹਿਗੁਰੂ ਨੂੰ ਚੰਗਾ ਲੱਗੇਗਾ, ਆਪਣੀ ਮਰਜ਼ੀ ਨਾਲ। ਜੋ ਤੁਧ ਭਾਵਨ, ਜਿਹੜੇ ਤੈਨੂੰ ਭਾਉਂਦੇ ਨੇ, ਤੈਨੂੰ ਚੰਗੇ ਲੱਗਦੇ ਨੇ, ਉਹੀ ਤਾਂ ਤੈਨੂੰ ਗਾਉਂਦੇ ਹਨ। ਰਤੇ ਤੇਰੇ ਭਗਤ ਰਸਾਲੇ, ਜਿਹੜੇ ਵੱਡੇ ਵੱਡੇ ਭਗਤ ਤੇਰੇ ਨਾਮ ਦੇ ਵਿੱਚ, ਤੇਰੇ ਨਾਮ ਦੇ ਰਸ ਦੇ ਵਿੱਚ ਰੱਤੇ ਹੋਏ ਹਨ। ਹੇ ਵਾਹਿਗੁਰੂ ਜੀ, ਤੇਰਾ ਸਿਮਰਨ ਉਹੀ ਕਰ ਸਕਦੇ ਨੇ। ਬੰਦਾ ਕਹਿੰਦਾ ਨਾ, ਮੈਂ ਨਾਮ ਜਪਾਂਗਾ। ਨਹੀਂ, ਜਿਸ ਨੂੰ ਉਹ ਜਪਾਏਗਾ ਉਹੀ ਜਪੇਗਾ। ਜੇ ਇਹ ਖੰਡਾਂ ਵਾਲੇ, ਵਰਭੰਡਾਂ ਵਾਲੇ, ਦੇਵਤੇ ਲੋਕ, ਰਿਸ਼ੀ ਲੋਕ, ਮਹਾਬਲੀ ਸੂਰਮੇ ਲੋਕ, ਇੰਦਰ ਤਖਤ ਤੇ ਬੈਠਾ ਵਾਹਿਗੁਰੂ ਜੇ ਤੈਨੂੰ ਗਾ ਰਿਹਾ ਹੈ ਤੇ ਤੈਨੂੰ ਭਾਉਂਦਾ ਹੈ ਤਾਂ ਗਾ ਰਿਹਾ ਹੈ। ਉਸ ਵਾਹਿਗੁਰੂ ਨੂੰ ਉਹੀ ਜਪ ਸਕਦੇ ਨੇ ਜਿਨ੍ਹਾਂ ਉੱਤੇ ਵਾਹਿਗੁਰੂ ਜੀ ਕਿਰਪਾ ਕਰਦੇ ਹਨ। ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਣ। ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਹੇ ਵਾਹਿਗੁਰੂ, ਹੋਰ ਕਿੰਨੇ ਕੁ ਨੇ ਤੈਨੂੰ ਗਾਉਣ ਵਾਲੇ? ਸੇ ਮੈਂ ਚਿੱਤ ਨਾ ਆਵਨ, ਮੇਰੇ ਚਿੱਤ ਵਿੱਚ ਗਿਣਤੀ ਨਹੀਂ ਹੋ ਸਕਦੀ। ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਹੇ ਵਾਹਿਗੁਰੂ, ਤੈਨੂੰ ਕਿੱਥੇ ਕਿੱਥੇ ਕੋਈ ਗਾ ਰਿਹਾ ਹੈ, ਨਾਨਕ ਵੀ ਇਸ ਦੀ ਗਿਣਤੀ ਨਹੀਂ ਕਰ ਸਕਦਾ। ਸੇ ਮੈਂ ਚਿੱਤ ਨਾ ਆਵਨ, ਨਾਨਕ ਕਿਆ ਵਿਚਾਰੇ। ਬੜੇ ਧਿਆਨ ਨਾਲ ਸਮਝੋ, ਨਾਨਕ ਨੂੰ ਦੇਖੋ ਬੜੇ ਧਿਆਨ ਨਾਲ ਜੀ। ਕੱਕੇ ਦੇ ਥੱਲੇ ਔਂਕੜ ਆਈ ਹੋਈ ਹੈ। ਜਿਤਨੇ ਵਾਰ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਨਾਨਕ ਸ਼ਬਦ ਆਉਂਦਾ ਹੈ, ਕੱਕਾ ਮੁਕਤਾ ਆਏਗਾ, ਕੋਈ ਮਾਤਰਾ ਨਹੀਂ ਆਏਗੀ। ਪਰ ਕੇਵਲ ਇੱਕੋ ਥਾਂ ਹੈ ਇਹ ਪਾਵਨ ਪੌੜੀ ਜਿੱਥੇ ਕੱਕੇ ਨੂੰ ਔਂਕੜ ਆ ਰਹੀ ਹੈ। ਇਹਦਾ ਅਰਥ ਬਣਦਾ, ਜਦੋਂ ਨਾਨਕ ਕੱਕਾ ਮੁਕਤਾ ਹੋਏਗਾ ਨਾ, ਬਿਨਾਂ ਮਾਤਰਾ ਤੋਂ ਹੋਏਗਾ, ਉਹਦਾ ਅਰਥ ਬਣਦਾ ਹੇ ਨਾਨਕ। ਕੀ ਅਰਥ ਬਣਦਾ? ਹੇ ਨਾਨਕ। ਜਿਸ ਤਰ੍ਹਾਂ ਆਪਾਂ ਗਾਉਂਦੇ ਆ ਨਾ, ਨਾਨਕ ਭਗਤਾਂ ਸਦਾ ਵਿਗਾਸ, ਹੇ ਨਾਨਕ, ਭਗਤਾਂ ਦੇ ਮਨ ਵਿੱਚ ਸਦਾ ਵਿਗਾਸ ਰਹਿੰਦਾ ਹੈ। ਹੇ ਨਾਨਕ, ਇੱਥੇ ਹੇ ਨਾਨਕ ਨਹੀਂ ਅਰਥ ਹੋਏਗਾ, ਕੱਕੇ ਨੂੰ ਔਂਕੜ ਆ ਗਿਆ। ਇੱਥੇ ਕੀ ਹੈ? ਨਾਨਕ ਆਖਦਾ ਹੈ, ਨਾਨਕ ਖੁਦ ਕਹਿ ਰਿਹਾ ਹੈ, ਕਿਆ ਵਿਚਾਰੇ, ਮੈਂ ਤੇਰੀ ਕੀ ਵਿਚਾਰ ਕਰ ਸਕਦਾ ਹਾਂ? ਨਾਨਕ ਕਿਆ ਵਿਚਾਰੇ, ਨਾਨਕ ਤੇਰੀ ਕੀ ਵਿਚਾਰ ਕਰੇਗਾ? ਨਾਨਕ ਤੇ ਵਿਚਾਰਾ ਹੈ, ਵਾਹਿਗੁਰੂ ਤੈਨੂੰ ਨਹੀਂ ਗਾਇਆ ਜਾ ਸਕਦਾ। ਹੋਰ ਕੇਤੇ ਗਾਵਨ ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸੋਈ ਸੋਈ ਸਦਾ ਸੱਚ। ਕੇਵਲ ਉਹ ਇੱਕੋ ਪਰਮਾਤਮਾ ਹੈ ਸਦਾ ਸੱਚ, ਜੋ ਸਦੀਵੀ ਸੱਚ ਹੈ। ਉਸ ਵਾਹਿਗੁਰੂ ਤੋਂ ਬਿਨਾਂ ਜੋ ਵੀ ਹੈ ਸਮੇਂ ਦੇ ਅਧੀਨ ਹੈ।
ਸਮੇਂ ਦੇ ਅਧੀਨ ਹੈ, ਸਮੇਂ ਨਾਲ ਆ ਰਹੇ ਨੇ, ਸਮੇਂ ਨਾਲ ਲੋਕ ਜਾ ਰਹੇ ਨੇ। ਦੇਵਤੇ ਆਏ, ਦੇਵੀਆਂ ਆਈਆਂ, ਅਵਤਾਰ ਆਏ, ਸਾਰੇ ਆਪਣੇ ਸਮੇਂ 'ਚ ਆਏ, ਚਲੇ ਗਏ। ਸਦਾ ਰਹਿਣ ਵਾਲਾ ਕੌਣ ਹੈ? ਕੇਵਲ ਇੱਕ ਓੰਕਾਰ, ਕੇਵਲ ਇੱਕ ਵਾਹਿਗੁਰੂ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ, ਉਹ ਸਾਚਾ ਹੀ ਸਦੀਵੀ ਹੈ। ਸਾਚੀ ਨਾਈ, ਉਹਦਾ ਨਾਮ ਸੱਚਾ ਹੈ। ਹੈ ਭੀ, ਉਹ ਹੈ ਸੀ, ਹੋਸੀ, ਹੋਵੇਗਾ ਆਉਣ ਵਾਲੇ ਸਮੇਂ 'ਚ ਵੀ। ਉਹ ਪਿੱਛੇ ਵੀ ਉਹੀ ਸੀ, ਅੱਜ ਵੀ ਉਹੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਸੁਪਰੀਮ ਕੇਵਲ ਇੱਕ ਪਰਮਾਤਮਾ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਉਸ ਵਰਗਾ ਕੋਈ ਦੂਸਰਾ ਨਹੀਂ ਹੋ ਸਕਦਾ। ਰਚਨਾ ਜਿਨ ਰਚਾਈ, ਜਿਸ ਨੇ ਇਸ ਸੰਸਾਰ ਦੀ ਰਚਨਾ ਨੂੰ ਰਚਿਆ, ਉਹ ਕੇਵਲ ਇੱਕ ਓੰਕਾਰ ਹੈ, ਕੇਵਲ ਇੱਕ ਵਾਹਿਗੁਰੂ ਹੈ। ਉਹਦੇ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋਇਆ ਸੀ, ਨਾ ਕੋਈ ਆਉਣ ਵਾਲੇ ਸਮੇਂ 'ਚ ਹੋਵੇਗਾ। ਉਸ ਦੀ ਸੁਪਰੀਮ ਪਾਵਰ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹ ਸਭ ਤੋਂ ਉੱਪਰ ਹੈ। ਰੰਗੀ ਰੰਗੀ ਕਈ ਰੰਗਾਂ ਦੀ, ਭਾਂਤੀ ਕਈ ਭਾਂਤਾਂ ਦੀ, ਕਰ ਕਰ ਜਿਨਸੀ ਕਈ ਜਿਨਸਾਂ ਦੀ, ਮਾਇਆ ਜਿਨ ਉਪਾਈ, ਜਿਸ ਨੇ ਇਸ ਮਾਇਆ ਨੂੰ ਰਚਿਆ ਹੈ। ਉਹਦੀ ਮਾਇਆ ਇੱਕ ਰੰਗ ਦੀ ਨਹੀਂ ਹੈ, ਉਸ ਵਾਹਿਗੁਰੂ ਦੀ ਮਾਇਆ ਇੱਕ ਕਿਸਮ ਦੀ ਵੀ ਨਹੀਂ ਹੈ। ਪਤਾ ਹੀ ਨਹੀਂ ਕਿੰਨੀਆਂ ਕਿਸਮਾਂ, ਕਿੰਨੀਆਂ ਨਾਵਾਂ ਦੇ ਨਾਲ, ਕਿੰਨੇ ਕੁ ਤਰੀਕਿਆਂ ਦੀ ਮਾਇਆ ਉਸ ਵਾਹਿਗੁਰੂ ਨੇ ਪੈਦਾ ਕੀਤੀ ਹੈ, ਕੋਈ ਦੱਸ ਨਹੀਂ ਸਕਦਾ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ। ਉਹ ਆਪਣੇ ਕੀਤੇ ਨੂੰ ਆਪ ਦੇਖ ਰਿਹਾ ਹੈ, ਸਾਨੂੰ ਦਿਖਾਉਣ ਦੀ ਲੋੜ ਨਹੀਂ ਹੈ। ਜੋ ਕੁਛ ਉਹ ਕਰ ਰਿਹਾ ਹੈ, ਉਹ ਦੇਖ ਵੀ ਰਿਹਾ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਿਸ ਦੀ ਇਹ ਸਾਰੇ ਦੇਵੀ ਦੇਵਤੇ ਵਡਿਆਈ ਕਰਦੇ ਨੇ, ਜਿਸ ਦੀ ਅਸੀਂ ਸਾਰੇ ਵਡਿਆਈ ਕਰਦੇ ਹਾਂ, ਉਹ ਵਾਹਿਗੁਰੂ ਸਭ ਨੂੰ ਦੇਖ ਰਿਹਾ ਹੈ। ਸੋ ਜੋ ਤਿਸ ਭਾਵੈ ਸੋਈ ਕਰਸੀ। ਕਰਸੀ ਦਾ ਅਰਥ ਹੈ ਕਰਦਾ ਹੈ। ਉਹਦੀ ਵਡਿਆਈ ਕੌਣ ਕਰਦਾ ਹੈ? ਜੋ ਤਿਸ ਭਾਵੈ, ਜੋ ਉਸ ਪਰਮਾਤਮਾ ਨੂੰ ਭਾਉਂਦਾ ਹੈ। ਅਸੀਂ ਇੱਥੇ ਬੈਠੇ ਹਾਂ, ਵਾਹਿਗੁਰੂ ਨੂੰ ਭਾਉਂਦਾ ਹੈ ਤਾਂ ਬੈਠੇ ਹਾਂ। ਅਸੀਂ ਸਿਮਰਨ ਕਰਦੇ ਹਾਂ, ਵਾਹਿਗੁਰੂ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਅਸੀਂ ਤਾਂ ਕਰਦੇ ਹਾਂ। ਸਾਡੀ ਮਰਜ਼ੀ ਨਹੀਂ ਹੈ, ਸਾਡੇ ਤੇ ਤਰਸ ਕੀਤਾ ਹੈ ਵਾਹਿਗੁਰੂ ਨੇ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਹ ਪਰਮਾਤਮਾ ਨੂੰ ਕੋਈ ਹੁਕਮ ਨਹੀਂ ਕਰ ਸਕਦਾ। ਉਹ ਸਭ ਨੂੰ ਹੁਕਮ ਕਰਨ ਵਾਲਾ ਹੈ, ਪਰ ਉਹਨੂੰ ਕੋਈ ਵੀ ਹੁਕਮ ਨਹੀਂ ਕਰ ਸਕਦਾ। ਪੁੱਛੀਏ ਕਿਉਂ? ਕਹਿਣ ਲੱਗੇ, ਸੋ ਪਾਤਸ਼ਾਹ, ਉਹ ਸਾਰਿਆਂ ਦਾ ਪਾਤਸ਼ਾਹ ਹੈ।
ਸ਼ਾਹਾਂ ਪਾਤ ਸਾਹਿਬ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ, ਸਭ ਤੋਂ ਵੱਡਾ ਪਾਤਸ਼ਾਹ ਹੈ। ਨਾਨਕ ਰਹਿਣ ਰਜ਼ਾਈ, ਹੇ ਨਾਨਕ, ਉਹਦੀ ਰਜ਼ਾ ਵਿੱਚ ਰਹਿਣਾ ਹੀ ਚੰਗਾ ਹੈ, ਉਹਦੇ ਹੁਕਮ ਦੇ ਵਿੱਚ ਰਹਿਣਾ ਹੀ ਚੰਗਾ ਹੈ, ਉਸ ਨੂੰ ਗਾਉਣਾ ਹੀ ਚੰਗਾ ਹੈ, ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਜਿਹੜਾ ਸੂਰਜਾਂ ਦਾ, ਆ ਪੜ੍ਹਦੇ ਨਾ, ਰਾਜਾਨ ਰਾਜੇ, ਰਾਜਿਆਂ ਦਾ ਵੀ ਰਾਜਾ ਹੈ, ਭਾਨਾਨ ਭਾਨੇ, ਸੂਰਜਾਂ ਦਾ ਵੀ ਸੂਰਜ ਹੈ, ਨਮੋ ਚੰਦਰ ਚੰਦਰੇ, ਉਹ ਚੰਦਰਮਾ ਦਾ ਵੀ ਚੰਦਰਮਾ ਹੈ, ਸਭ ਤੋਂ ਵੱਡਾ ਹੈ। ਹੁਕਮ ਰਜ਼ਾਈ, ਹੇ ਨਾਨਕ, ਉਸ ਦੀ ਰਜ਼ਾ ਵਿੱਚ ਰਹਿਣਾ ਹੀ ਚੰਗਾ ਹੈ, ਉਸ ਦੇ ਹੁਕਮ ਦੇ ਵਿੱਚ ਚੱਲਣਾ ਹੀ ਚੰਗਾ ਲੱਗਦਾ ਹੈ। ਬਸ ਇਸ ਪੂਰੇ ਪੌੜੀ ਦੇ ਵਿੱਚ ਸਾਨੂੰ ਗੁਰੂ ਨਾਨਕ ਸਾਹਿਬ ਇਹੀ ਸਮਝਾ ਰਹੇ ਨੇ। ਸਾਰੇ ਦੇਵੀ ਦੇਵਤੇ, ਸਾਰੇ ਪਤਾਲ ਆਕਾਸ਼, ਸਾਰੇ ਪੀਰ ਪੈਗੰਬਰ, ਸਾਰੇ ਯੋਧੇ ਮਹਾਬਲ ਸੂਰਮੇ, ਪਵਨ, ਪਾਣੀ, ਅੱਗ, ਸਾਰੇ ਉਸ ਨੂੰ ਗਾ ਰਹੇ ਨੇ ਤੇ ਸਾਨੂੰ ਵੀ ਉਸੇ ਨੂੰ ਗਾਉਣਾ ਚਾਹੀਦਾ ਹੈ। ਅਸੀਂ ਵੀ ਸਾਰੇ ਉਸ ਦੇ ਹੁਕਮ ਦੇ ਵਿੱਚ ਨੇ, ਅਸੀਂ ਵੀ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।